Hello my YouTube family, ਕੀ ਹਾਲ ਚਾਲ ਜੇ ਸਾਰਿਆਂ ਦਾ? ਅੱਜ ਦਾ ਆਪਣਾ ਵਲੌਗ ਆ ਜੀ ਪਿੰਡ ਗੇਰਾ। ਉੱਥੇ ਬਹੁਤ ਤਗੜਾ ਕਬੱਡੀ ਕੱਪ ਵਾ ਤੇ ਚੋਟੀ ਚੋਟੀ ਦੇ ਮੱਲ ਉੱਥੇ ਆਉਣ ਲੱਗੇ ਆ। ਜ਼ਿਲ੍ਹਾ ਹੁਸ਼ਿਆਰਪੁਰ ਪੈਂਦਾ ਵਾ, ਮੁਕੇਰੀਆਂ ਦੇ ਕੋਲ ਹੀ ਆ। ਤੇ ਆ ਜਾਓ, ਹੁਣ ਆਪਾਂ ਚੱਲੇ ਆ ਤੇ ਆਪਣੀ ਪ੍ਰਮੋਸ਼ਨ ਹੋ ਗਈ। ਅੱਗੇ ਮੋਟਰਸਾਈਕਲ ਤੇ ਜਾਂਦੇ ਰਹੇ ਆ, ਹੁਣ ਆਪਾਂ ਚੱਲੇ ਆ ਜੀ ਗੱਡੀ ਤੇ। ਹੌਲੀ ਹੌਲੀ ਪ੍ਰਮੋਸ਼ਨ ਹੁੰਦੀ ਆ, ਮਤਲਬ ਕਿ ਹੌਲੀ ਹੌਲੀ ਇਹ ਤੋਂ ਵੱਡੀ ਗੱਡੀ ਆਊਗੀ।
ਹੁਣ ਆਪਾਂ ਪਹੁੰਚ ਗਏ ਆਂ ਜੀ ਹਾਜੀਪੁਰ ਦੇ ਲਾਗੇ ਪਿੰਡ ਆ ਗੇਰਾ, ਤੇ ਇੱਥੇ ਗੁੱਜਰ ਬਹੁਤ ਜ਼ਿਆਦਾ ਰਹਿੰਦੇ ਆ। ਪਹਾੜੀ ਜਿਹਾ ਇਲਾਕਾ ਪੈਂਦਾ ਵਾ ਇਹ ਤਲਵਾੜੇ ਵਾਲੀ ਸਾਈਡ ਨੂੰ। ਤੇ ਇੱਧਰ ਆ ਗਿਆ ਜੀ ਕਬੱਡੀ ਕੱਪ ਦਾ, ਵੇਖੋ ਪੂਰੀ ਭੀੜ ਵਾ ਇੱਧਰ। ਇੱਧਰ ਹੋਂਦੇ ਆ ਜੀ ਕਬੱਡੀ ਖਿਡਾਰੀ ਰੈਡੀ, ਕਰੋ ਚੈੱਕ। ਤੇ ਇੱਧਰ ਆ ਗਿਆ ਜੀ ਸਾਬਾ ਕੀੜੀ ਅਫਗਾਨੇ ਵਾਲਾ। ਇੱਧਰ ਆ ਗਿਆ ਜੀ ਅੰਬੇ ਦਾ ਉਸਤਾਦ। ਤੇ ਇੱਧਰ ਅੰਬਾ ਵੀ ਪਹੁੰਚ ਗਿਆ ਜੀ ਸੁਰ ਸਿੰਘ ਵਾਲਾ, ਕਬੱਡੀ ਦੇ ਮਹਾਨ। ਇੱਧਰ ਆ ਗਿਆ ਜੀ ਰਮਨਾ ਭਿੰਡਰ ਤੇ ਬਾਕੀ ਕਬੱਡੀ ਦੇ ਸਟਾਰ ਖਿਡਾਰੀ।
ਲਓ ਜੀ, ਰੇਡ ਪੈ ਗਈ ਆ ਗੱਗੀ ਲੋਪੋ ਟੀਮ ਦੀ ਖਿਡਾਰੀ ਦੀ ਤੇ ਦੂਜੇ ਪਾਸੇ ਆ ਸੁਰ ਸਿੰਘ ਦੀ ਟੀਮ।
ਤੇ ਇੱਧਰ ਵੇਹਨੇ ਆਂ ਮੁਕਾਬਲਾ ਕਿਹਦੇ ਨਾਲ ਹੁੰਦਾ ਵਾ। ਇੱਕ ਪਾਸੇ ਸੁਰ ਸਿੰਘ ਟੀਮ, ਇੱਕ ਪਾਸੇ ਗੱਗੀ ਲੋਪੋ। ਤੇ ਇੱਧਰ ਹੋ ਗਿਆ ਮੁਕਾਬਲਾ ਜੀ ਅੰਬੇ ਦੇ ਵੀਰ ਨਾਲ, ਜਸਨ ਦੇ ਨਾਲ, ਤੇ ਵੇਖਦੇ ਆਂ ਕੀ ਬਣਦਾ ਜੀ। ਲਓ ਜੀ, ਨੰਬਰ ਹੋ ਗਿਆ।
ਇੱਧਰ ਰੇਡ ਪੈ ਗਈ ਹੈ ਜੀ ਜੀਵਨ ਦੀ।
ਇੱਕ ਤੇ ਜੀਵਨ ਮਾਨੂਕੇ ਵਾਲਾ ਵਾ ਤੇ ਇਹ ਆ ਜੀ ਦੂਜਾ ਜੀਵਨ ਆ ਜੀ। ਲਓ ਜੀ, ਨੰਬਰ ਲੈ ਕੇ।
ਲਓ ਜੀ, ਰੇਡ ਪੈ ਗਈ ਆ ਜੀ ਭਿੰਡਰ ਪਿਸਟਲ ਦੀ।
ਤੇ ਦੂਜੇ ਪਾਸੇ ਚਾਰ ਖਿਡਾਰੀ ਅੰਬੇ ਸੁਰ ਸਿੰਘ ਦੀ ਟੀਮ ਦੇ। ਤੇ ਵੇਖਦੇ ਆਂ ਕਿਹਦੇ ਨਾਲ ਮੁਕਾਬਲਾ ਹੁੰਦਾ ਵਾ ਜੀ। ਇਹ ਹੋ ਗਿਆ ਜੀ ਸੀਤੇ ਨਾਲ ਮੁਕਾਬਲਾ। ਦੂਜੇ ਪਾਸੇ ਪਿਸਟਲ, ਦੁਨੀਆ ਪਿਆਰ ਨਾਲ ਪਿਸਟਲ ਕਹਿੰਦੀ ਆ। ਲਓ ਜੀ, ਵੇਖਦੇ ਆਂ ਕਿਹਨੂੰ ਮਿਲਦਾ ਨੰਬਰ। Pistol, pistol, pistol. ਲਓ ਜੀ, ਜਾਫੀ ਨੂੰ ਮਿਲ ਗਿਆ ਨੰਬਰ। ਲਓ ਜੀ, ਰੇਡ ਪੈ ਗਈ ਆ ਭੀਮ ਦੀ, ਸੁਰ ਸਿੰਘ ਦੀ ਟੀਮ ਵੱਲੋਂ। ਤੇ ਇੱਧਰ ਵੇਖਦੇ ਆਂ ਕਿਹਦੇ ਨਾਲ ਹੁੰਦਾ ਵਾ ਮੁਕਾਬਲਾ। ਲਓ ਜੀ, ਕਰਨ ਬੁੱਲੇ ਵਾਲੀਆਂ ਨਾਲ ਹੋ ਗਿਆ ਵਾ ਮੁਕਾਬਲਾ। ਲਓ ਜੀ, ਨੰਬਰ ਮਿਲ ਗਿਆ ਭੀਮ ਨੂੰ। ਲਓ ਜੀ, ਰੇਡ ਪੈ ਗਈ ਆ ਹਰਿਆਣੇ ਵਾਲੇ ਦੀ ਤੇ ਦੂਜੇ ਪਾਸੇ ਆ ਜੀ ਅੰਬੇ ਦੀ ਟੀਮ ਦੇ ਚਾਰ ਜਾਫੀ। ਤੇ ਵੇਖਦੇ ਆਂ ਕਿਹਦੇ ਨਾਲ ਮੁਕਾਬਲਾ ਹੁੰਦਾ ਵਾ ਹਰਿਆਣੇ ਵਾਲਾ। ਲਓ ਜੀ, ਇੱਧਰ ਮੁਕਾਬਲਾ ਹੋ ਗਿਆ ਲਵਲੀ ਨਾਲ। ਇੱਕ ਪਾਸੇ ਪੰਜਾਬ ਦਾ ਸ਼ੇਰ, ਦੂਜੇ ਪਾਸੇ ਹਰਿਆਣੇ ਦਾ ਸ਼ੇਰ। ਲਓ ਜੀ, ਮੁਕਾਬਲਾ ਹੁੰਦਾ ਆ, ਨੰਬਰ ਲੈ ਗਿਆ ਜੀ ਹਰਿਆਣੇ। ਰੇਡ ਪੈ ਗਈ ਆ ਜੀ ਸਾਬਾ ਕੀੜੀ ਅਫਗਾਨੇ ਵਾਲਾ ਤੇ ਇੱਕ ਕੰਨੀ ਤੇ ਲੱਗਾ ਕਰਨ ਬੁੱਲੇਵਾਲ।
ਲਓ ਜੀ, ਡਬਲ ਟੱਚ ਦਾ ਇਸ਼ਾਰਾ ਤੇ ਨੰਬਰ ਮਿਲ ਗਿਆ।
ਲਓ ਜੀ, ਰੇਡ ਪੈ ਗਈ ਐ ਨੀਨਾ ਡਰੋਲੀ ਵਾਲੇ ਦੀ। ਤੇ ਵੇਖਦੇ ਆਂ ਦੂਜੇ ਪਾਸੇ ਸੁਰ ਸਿੰਘ ਦੇ ਕਿਹਦੇ ਨਾਲ ਮੁਕਾਬਲਾ ਹੁੰਦਾ ਵਾ ਜੀ। ਇੱਧਰ ਮੁਕਾਬਲਾ ਹੋ ਗਿਆ ਜੀ ਅੰਬੇ ਦੇ ਵੀਰ ਦੇ ਨਾਲ। ਤੇ ਲਓ ਜੀ, ਲਓ ਜੀ, ਕਹਿੰਦੇ ਕੌਣ ਆ ਗਿਆ ਜੀ? ਇਹ ਆ ਗਿਆ ਜੀ ਅੰਬਾ ਸੁਰ ਸਿੰਘ ਵਾਲਾ। ਤੇ ਮੁਕਾਬਲਾ ਵੇਹਨੇ ਆਂ ਕਿਹਦੇ ਨਾਲ ਹੁੰਦਾ ਵਾ ਜੀ। ਇੱਧਰ ਕਰਨ ਬੁੱਲੇਵਾਲ ਵਾਲਾ ਅੰਬੇ ਨਾਲ ਮੁਕਾਬਲਾ ਤੇ ਅੰਬਿਆ ਨੰਬਰ ਲੈ ਕੇ ਕਾਮਯਾਬ।
ਅੰਬਾ, ਰੇਡ ਪੈ ਗਈ, ਚੱਕ ਲਾ ਬਾਈ ਕੋ।
ਸਾਹਮਣੇ ਦੇਖਾਂਗੇ, ਇਹਦਾ ਕਹਿੰਦੇ ਮੋਟਾ ਨਾਮ ਹੈ, ਚੂਹੜ ਚੱਕ ਪਿੰਡ ਹੈ। ਲਓ, ਜਿਹਨੇ ਰੇਡ ਪਾ ਦਿੱਤੀ ਹੈ। ਇੱਧਰਲੇ ਪਾਸੇ ਡਾਕਟਰ ਨੇ ਕਹਿੰਦੇ ਆਹ ਕੀਤੀ ਹੈ ਟਰਾਈ, ਸਾਹਮਣੇ ਵੱਜੀ ਕੈਂਚੀ, ਕਿ ਜੇ ਕੈਂਚੀਆਂ ਖਾਕ, ਆਹ ਕਹਿੰਦੇ ਸਾਹਮਣੇ ਦੇਖਾਂਗੇ, ਕੈਂਚੀ ਵੱਜ ਗਈ। ਹੁਣ ਡੱਕਣਾ ਜ਼ਰੂਰੀ ਹੈ, ਹੁਣ ਭੱਜਣਾ ਜ਼ਰੂਰੀ ਹੈ। ਇੱਧਰਲੇ ਪਾਸੇ ਮੋਟਿਆ ਡਾਕਟਰ ਚਿੰਬੜ ਗਿਆ, ਡਾਕਟਰ ਚਿੰਬੜ ਗਿਆ।
ਮੋਟਾ, ਮੋਟਾ ਚੂਹੜ ਚੱਕੀਆ, ਪੱਪੂ ਚੂਹੜ ਨਿੱਕਾ।
ਲਓ ਜੀ, ਰੇਡ ਪੈ ਗਈ ਐ ਨਿੱਕੇ ਨੰਦੌਰ ਵਾਲੇ ਦੀ। ਤੇ ਵੇਖਦੇ ਆਂ ਮੁਕਾਬਲਾ ਕਿਹਦੇ ਨਾਲ ਹੁੰਦਾ ਜੀ। ਨਿੱਕਾ। ਲਓ ਜੀ, ਕਾਲੇ ਨਾਲ ਹੋ ਗਿਆ ਮੁਕਾਬਲਾ। ਤੇ ਵੇਖਦੇ ਆਂ ਨੰਬਰ ਕਿਹਨੂੰ ਮਿਲਦਾ ਹੁਣ। ਨਿੱਕਾ ਨੰਦੌਰ ਵਾਲਾ, ਇਹਨੂੰ ਡੱਕਣਾ ਸੌਖਾ ਥੋੜ੍ਹਾ ਵਾ ਕਿਤੇ। ਲਓ ਜੀ, ਰੇਡ ਪੈ ਗਈ ਐ ਜੀ ਰਮਣਾ ਭਿੰਡਰ। ਵੇਖਦੇ ਆਂ ਚੋਟੀ ਦਾ ਮੱਲ ਆ ਜੀ। ਤੇ ਵੇਖਦੇ ਆਂ ਕਿ ਦੂਜੇ ਪਾਸੇ ਅੰਬੇ ਸੁਰ ਸਿੰਘ ਦੇ ਚਾਰ ਜਾਫੀ ਖੜ੍ਹੇ ਨੇ। ਲਓ ਜੀ, ਮੁਕਾਬਲਾ ਹੋ ਗਿਆ ਆਕਾਸ਼ ਦੇ ਨਾਲ। ਲਓ ਜੀ, ਜੱਫਾ ਲਾਉਣ 'ਚ ਕਾਮਯਾਬ ਹੋ ਗਿਆ। ਲਓ ਜੀ, ਰੇਡ ਪੈ ਗਈ ਐ ਜੀ ਜੀਵਨ ਘੜਕੇ ਵਾਲੇ ਦੀ ਤੇ ਇੱਕ ਜੀਵਨ ਮਾਨੂਕੇ ਵਾਲਾ, ਤੇ ਦੋਵਾਂ ਦੀ ਫੁਰਤੀ ਇੱਕੋ ਜਿਹੀ ਲੱਗਦੀ ਐ, ਇਹ ਵੀ ਉਹਦੇ ਵਰਗਾ ਈ ਲੱਗਦਾ। ਤੇ ਲਓ ਜੀ, ਨੰਬਰ ਲੈ ਕੇ ਕਾਮਯਾਬ ਹੋ ਗਿਆ। ਲਓ ਜੀ, ਰੇਡ ਪੈ ਗਈ ਐ ਗੱਗੀ ਲੋਪੋ ਵਾਲੀ ਟੀਮ ਦੇ ਵੱਲੋਂ। ਤੇ ਵੇਖਦੇ ਆਂ ਕਿਹਦੇ ਨਾਲ ਮੁਕਾਬਲਾ ਹੁੰਦਾ। ਇੱਧਰ ਅੰਬੇ ਸੁਰ ਸਿੰਘ ਦੀ ਟੀਮ ਦੇ ਚਾਰ ਜਾਫੀ ਖਲੋਤੇ ਨੇ। ਡਬਲ ਟੱਚ ਦਾ ਇਸ਼ਾਰਾ, ਨੰਬਰ ਮਿਲ ਗਿਆ ਜੀ ਰੇਡਰ ਨੂੰ। ਲਓ ਜੀ, ਕਹਿੰਦੇ ਰੇਡ ਪੈ ਗਈ ਐ ਜੀ ਹੁਣ ਭੀਮ ਦੀ। ਤੇ ਕਿਹਦੇ ਨਾਲ ਮੁਕਾਬਲਾ ਹੁੰਦਾ? ਇੱਕ ਕੰਨੀ ਤੇ ਲੱਗਾ ਜੀ ਕਰਨ ਬੁੱਲੇਵਾਲ ਵਾਲਾ। ਵੇਖਦੇ ਆਂ ਹੁਣ ਕਿਹਦੇ ਨਾਲ ਹੁੰਦਾ ਭੀਮ ਦਾ ਮੁਕਾਬਲਾ। ਅੰਬੇ ਸੁਰ ਸਿੰਘ ਦੀ ਟੀਮ ਵੱਲੋਂ ਪਿਆ ਜੀ। ਲਓ ਜੀ, ਡਬਲ ਟੱਚ ਦਾ ਇਸ਼ਾਰਾ, ਨੰਬਰ ਭੀਮ ਨੂੰ। ਰੇਡ ਪੈ ਗਈ ਜੀ ਭਿੰਡਰ ਪਿਸਟਲ ਦੀ। ਲੋਕੀ ਪਿਆਰ ਨਾਲ ਇਹਨੂੰ ਕਹਿੰਦੇ ਆ ਪਿਸਟਲ। ਤੇ ਵੇਹਨੇ ਆਂ ਅੰਬੇ ਸੁਰ ਸਿੰਘ ਦੀ ਟੀਮ ਦੇ ਕਿਹਦੇ ਨਾਲ ਮੁਕਾਬਲਾ ਹੁੰਦਾ ਵਾ। ਲਓ ਜੀ, ਹੋ ਗਿਆ ਆਕਾਸ਼ ਨਾਲ ਮੁਕਾਬਲਾ। ਲਓ ਜੀ, ਦੂਜਾ ਜੱਫਾ ਜੜਤਾ ਮੁੰਡੇ ਨੇ। ਲਓ ਜੀ, ਰੇਡ ਪੈ ਗਈ ਆ ਸਾਬਾ ਕੀੜੀ ਅਫਗਾਨੇ ਵਾਲੇ ਦੀ।
ਤੇ ਵੇਖਦੇ ਆਂ ਕਿਹਦੇ ਨਾਲ ਮੁਕਾਬਲਾ ਹੁੰਦਾ ਵਾ। ਸਾਬਾ ਕੀੜੀ ਅਫਗਾਨੇ ਵਾਲਾ, ਚੋਟੀ ਦਾ ਮੱਲ। ਲਓ ਜੀ, ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਲਓ ਜੀ, ਰੇਡ ਪੈ ਗਈ ਇੱਧਰ ਹਰਿਆਣੇ ਵਾਲੇ ਦੀ। ਤੇ ਵੇਖਦੇ ਆਂ ਮੁਕਾਬਲਾ ਕਿਹਦੇ ਨਾਲ ਹੁੰਦਾ ਵਾ। ਅੰਬੇ ਸੁਰ ਸਿੰਘ ਦੀ ਟੀਮ ਦੇ ਚਾਰ ਖਿਡਾਰੀ ਖਲੋਤੇ ਨੇ ਜਾਫ ਲਾਈਨ 'ਚ। ਲਓ ਜੀ, ਮੁਕਾਬਲਾ ਹੋ ਗਿਆ ਅੰਬੇ ਦੇ ਵੀਰ ਦੇ ਨਾਲ। ਤੇ ਵੇਹਨੇ ਆਂ ਕਿਹਦੇ ਨਾਲ ਹੁੰਦਾ ਨੰਬਰ। ਲਓ ਜੀ, ਹਰਿਆਣੇ ਵਾਲੇ ਦਾ। ਲਓ ਜੀ, ਕਹਿੰਦੇ ਕੌਣ ਆ ਗਿਆ? ਆਂਹਦੇ ਅੰਬਾ ਆ ਗਿਆ ਸੁਰ ਸਿੰਘ ਵਾਲਾ। ਤੇ ਵੇਖਦੇ ਆਂ ਹੁਣ ਕਿਹਦੇ ਨਾਲ ਹੁੰਦਾ ਮੁਕਾਬਲਾ। ਅੰਬਾ, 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 ਅੰਬਾ ਡੱਕਣਾ ਖਾਲਾ ਜੀ ਦਾ ਵਾਰਾ ਨਹੀਂ ਆ। ਲਓ ਜੀ, ਲਾਈਨ ਟੱਚ ਤੋਂ ਨੰਬਰ ਲੈ। ਲਓ ਜੀ, ਰੇਡ ਪੈ ਗਈ ਆ ਨੀਨੇ ਦੀ। ਤੇ ਦੂਜੇ ਪਾਸੇ ਅੰਬੇ ਸੁਰ ਸਿੰਘ ਦੀ ਟੀਮ ਦੇ ਚਾਰ ਪਲੇਅਰ ਖਲੋਤੇ ਨੇ, ਇੱਕ ਕੰਨੀ ਤੇ ਡਾਕਟਰ ਖਲੋਤਾ ਏ। ਤੇ ਵੇਖਦੇ ਆਂ ਕਿਹੜਾ ਨੰਬਰ ਲਾਉਂਦਾ ਏ ਜੱਫਾ। ਲਓ ਜੀ, ਲਓ ਜੀ, ਰੇਡ ਪੈ ਗਈ ਆ ਨਿੱਕੇ ਨਦੌੜ ਵਾਲੇ ਦੀ। ਤੇ ਇੱਕ ਕੰਨੀ ਤੇ ਕਰਨ ਬੂਲੇਵਾਲ ਲੱਗਾ ਵਾ, ਫੋਰਡ ਦਾ ਜੇਤੂ ਮੁੰਡਾ ਲੱਗਾ। ਲਓ ਜੀ, ਕਰਨ ਨਾਲ ਹੋ ਗਿਆ ਮੁਕਾਬਲਾ ਨਿੱਕੇ ਨਦੌੜ ਵਾਲੇ ਦਾ। ਲਓ ਜੀ, ਲਓ ਜੀ, ਰੇਡ ਪੈ ਗਈ ਐ ਗੱਗੀ ਲੋਪੋ ਵਾਲੇ ਦੀ ਟੀਮ ਦੇ ਖਿਡਾਰੀ ਦੀ। ਤੇ ਵੇਖਦੇ ਆਂ ਦੂਜੇ ਪਾਸੇ ਅੰਬੇ ਦਾ ਉਸਤਾਦ ਲੱਗਾ ਇੱਕ ਕੰਨੀ ਤੇ, ਤੇ ਕਿਹਦੇ ਨਾਲ ਮੁਕਾਬਲਾ ਹੁੰਦਾ ਵਾ। ਲਓ ਜੀ, ਮੁਕਾਬਲਾ ਹੋ ਗਿਆ ਲਵਲੀ ਨਾਲ। ਲਵਲੀ ਕੋਲ ਨੰਬਰ ਲੈ ਕੇ ਜਾਣਾ ਕੋਈ ਖਾਲਾ ਜੀ ਦਾ ਵਾਰਾ ਨਹੀਂ ਆ। ਕਰੋ ਚੈੱਕ। ਲਵਲੀ, ਲਵਲੀ। ਲਓ ਜੀ, ਨੰਬਰ ਲੈਣ 'ਚ ਕਾਮਯਾਬ ਹੋ ਗਿਆ ਰੇਡਰ। ਰੇਡ ਪੈ ਗਈ ਐ ਜੀ ਜੀਵਨ ਘੜਕੇ ਵਾਲੇ ਦੀ। ਇਹ ਵੀ ਜੀਵਨ ਮਾਨੂਕੇ ਵਾਲੇ ਵਾਂਗੂ ਪੂਰਾ ਫੁਰਤੀਲਾ ਈ ਜਾਪਦਾ ਵਾ। ਤੇ ਜਾਫੀ ਨੂੰ ਏਦਾਂ ਟੱਚ ਕਰਦਾ ਕਿ ਪਤਾ ਨਹੀਂ। ਲਓ ਜੀ, ਨੰਬਰ ਲੈ ਕੇ ਕਾਮਯਾਬ ਹੋ ਗਿਆ। ਰੇਡ ਪੈ ਗਈ ਜੀ ਸੁਖਬੀਰ ਦੀ। ਤਾਂ ਦੂਜੇ ਪਾਸੇ ਅੰਬੇ ਦੀ ਟੀਮ ਦੇ ਚਾਰ ਜਾਫੀ ਖੜ੍ਹੇ ਨੇ। ਇੱਕ ਕੰਨੀ ਤੇ ਅੰਬੇ ਦਾ ਉਸਤਾਦ ਲੱਗਾ ਹੋਇਆ ਏ, ਨਾਲ ਆਕਾਸ਼ ਏ। ਤੇ ਵੇਖਦੇ ਆਂ ਕਿਹਦੇ ਨਾਲ ਮੁਕਾਬਲਾ ਹੁੰਦਾ ਜੀ। ਇਹ ਹੋ ਗਿਆ ਆਕਾਸ਼ ਨਾਲ ਮੁਕਾਬਲਾ, ਸੁਖਬੀਰ ਤੇ ਆਕਾਸ਼। ਲਓ ਜੀ, ਰੇਡਰ ਦਾ ਨੰਬਰ। ਲਓ ਜੀ, ਰੇਡ ਪੈ ਗਈ ਆ ਭੀਮ ਦੀ। ਤੇ ਵੇਖਦੇ ਆਂ ਕਿਹਦੇ ਨਾਲ ਹੁੰਦਾ ਮੁਕਾਬਲਾ। ਭੀਮ ਸੁਰ ਸਿੰਘ, ਅੰਬੇ ਦੀ ਟੀਮ ਦਾ ਭੀਮ। ਲਓ ਜੀ, ਨੰਬਰ ਲੈਣ 'ਚ ਕਾਮਯਾਬ ਹੋ ਗਿਆ ਭੀਮ। ਲਓ ਜੀ, ਆ ਗਿਆ ਜੀ ਗੱਗੀ ਲੋਪੋਕੇ ਟੀਮ ਦੀ
ਖਿਡਾਰੀ। ਤੇ ਇੱਧਰ ਮੁਕਾਬਲਾ ਵੇਖਨੇ ਆ। ਲਓ ਜੀ, ਹੋ ਗਿਆ ਅੰਬੇ ਦੇ ਉਸਤਾਦ ਨਾਲ ਮੁਕਾਬਲਾ, ਕਰੋ ਚੈੱਕ ਨੰਬਰ।
ਇੱਧਰ ਰੇਡ ਪੈ ਗਈ ਐ ਸੁਰ ਸਿੰਘ ਦੀ ਟੀਮ ਵੱਲੋਂ,
ਸਾਬਾ ਕੀੜੀ ਅਫਗਾਨੇ ਵਾਲਾ। ਇਹ ਵੀ ਵੱਡਾ ਮੱਲ ਆ ਸਾਬਾ, ਸਾਬਾ। ਲਓ ਜੀ, ਨੰਬਰ ਲੈਣ ਚ ਕਾਮਯਾਬ।
ਲਓ ਜੀ, ਆਂਦੇ ਰੇਡ ਪੈ ਗਈ ਆ ਹਰਿਆਣੇ ਵਾਲੇ ਦੀ।
ਤੇ ਦੂਜੇ ਪਾਸੇ ਅੰਬੇ ਦਾ ਉਸਤਾਦ ਤੇ ਅੰਬੇ ਦਾ ਵੀਰ ਵੀ ਲੱਗੇ ਨੇ ਜਾਫ ਲੈਣ ਚ। ਤੇ ਵੇਖਨੇ ਆ ਕਿਹਦੇ ਨਾਲ ਮੁਕਾਬਲਾ ਹੁੰਦਾ। ਲਓ ਜੀ, ਅੰਬੇ ਦਾ ਵੀਰ ਨੰਬਰ ਲੈ ਗਿਆ ਜੀ।
ਇੱਧਰ ਕਹਿੰਦੇ ਕੌਣ ਆ ਗਿਆ? ਕਹਿੰਦੇ ਅੰਬਾ ਆ ਗਿਆ ਸੁਰ ਸਿੰਘ ਵਾਲਾ ਅੰਬਾ,
ਤੇ ਦੂਜੇ ਪਾਸੇ ਕਰਨ ਬੂਲੇਵਾਲ ਵਾਲਾ। ਲਓ ਜੀ, ਕਰਨ ਨਾਲ ਮੁਕਾਬਲਾ ਅੰਬਾ ਸੁਰ ਸਿੰਘ ਵਾਲੇ ਦਾ। ਲਓ ਜੀ, ਨੰਬਰ ਅੰਬਾ, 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 ਨੰਬਰ ਅੰਬੇ ਦਾ ਜੀ।
ਇੱਧਰ ਕਹਿੰਦੇ ਕੌਣ ਆ ਗਿਆ? ਆਂਦੇ ਆ ਗਿਆ ਜੀ ਰਮਨ ਪਿੰਡਰਾਂ ਵਾਲਾ।
ਰਮਨ, ਰਮਣਾ, ਰਮਣਾ। ਤੇ ਗਾੜੀ ਵੇਖਦੇ ਆ ਕਿਹਦੇ ਨਾਲ ਮੁਕਾਬਲਾ ਹੁੰਦਾ ਜੀ। ਇੱਧਰ ਹੋ ਗਿਆ ਜੈਦੀਪ ਦਾ ਮੁਕਾਬਲਾ ਤੇ ਨੰਬਰ ਰਮਣੇ ਦਾ।
ਇੱਧਰ ਆਂਦੇ ਕੌਣ ਆ ਗਿਆ ਜੀ? ਇੱਧਰ ਆ ਗਿਆ ਫੋਰਡ ਤੇ ਮੋਟਰਸਾਈਕਲ ਦਾ ਜੇਤੂ ਮਨਸੂਰ ਕਬੱਡੀ ਕੱਪ ਤੋਂ। ਲਓ ਜੀ, ਨੰਬਰ ਲੈਣ ਚ।
ਇੱਧਰ ਕਹਿੰਦੇ ਰੇਡ ਪੈ ਗਈ ਆ ਸੁਖਵਿੰਦਰ ਦੀ। ਤੇ ਬਾਕੀ ਵੇਖਨੇ ਅੰਬੇ ਸੁਰ ਸਿੰਘ ਦੀ ਟੀਮ ਦੇ ਚਾਰ ਜਾਫੀ ਖਲੋਤੇ ਨੇ। ਲਓ ਜੀ, ਸੁਖਵਿੰਦਰ, ਸੁਖਵਿੰਦਰ, ਵੇਖਦੇ ਆ ਕਿਹਨੂੰ ਨੰਬਰ ਮਿਲਦਾ ਵਾ ਜੀ। ਲਓ ਜੀ, ਰੇਡਰ ਨੰਬਰ ਲੈਣ ਚ ਕਾਮਯਾਬ। ਇੱਧਰ ਆ ਗਿਆ ਜੀ ਜੀਵਨ, ਜੀਵਨ ਇੱਕ ਮਾਨੂਕੇ ਵਾਲਾ, ਤੇ ਇਹ ਵੀ ਜੀਵਨ ਉਹਦੇ ਵਰਗਾ ਹੀ ਜਾਪਦਾ ਵਾ ਮਾਨੂਕੇ ਨਾਲ, ਪੂਰਾ ਸਰੀਰ 'ਚ ਫੁਰਤੀ ਆ। ਲਓ ਜੀ, ਨੰਬਰ ਲੈ ਕੇ ਕਾਮਯਾਬ ਹੋ ਗਿਆ ਜੀ। ਰੇਡ ਪੈ ਗਈ ਹੈ ਜੇ ਗੱਗੀ ਲੋਪੋਕੇ ਵਾਲੇ ਟੀਮ ਦੀ, ਤੇ ਇੱਕ ਕੰਨੀ ਤੇ ਲੱਗਾ ਜੀ ਡਾਕਟਰ, ਤੇ ਦੂਜੇ ਪਾਸੇ ਲੱਗਾ ਨਾਲ ਅੰਬਾ ਦੇ ਉਸਤਾਦ ਤੇ ਅੰਬੇ ਦਾ ਵੀਰ, ਤੇ ਇੱਕ ਸਾਈਡ ਤੇ ਲੱਗਾ ਆਕਾਸ਼। ਤੇ ਲਓ ਜੀ, ਨੰਬਰ ਲੈਣ ਚ ਕਾਮਯਾਬ ਹੋ ਗਿਆ ਰੇਡਰ। ਕਹਿੰਦੇ ਕੌਣ ਆ ਗਿਆ? ਕਹਿੰਦੇ ਭੀਮ ਆ ਗਿਆ ਸੁਰ ਸਿੰਘ ਦੀ ਟੀਮ ਦਾ। ਤੇ ਇੱਕ ਕੰਨੀ ਤੇ ਅਰਸ ਤੇ ਦੂਜੀ ਤੇ ਕਰਨ ਬੂਲੇਵਾਲ, ਤੇ ਝੁਕਾਵੀਂ ਦਿੱਤੀ ਆ ਭੀਮ ਨੂੰ। ਤੇ ਲਓ ਜੀ, ਅਰਸ ਕਰਦਾ ਰਿਹਾ ਟਰਾਈ ਤੇ ਨੰਬਰ ਮਿਲ ਗਿਆ।
ਕਹਿੰਦੇ ਰੇਡ ਪੈ ਗਈ ਆ ਜੀ ਹਰਿਆਣੇ ਵਾਲੇ ਦੀ, ਤੇ ਦੂਜੇ ਸੁਰ ਸਿੰਘ ਦੀ ਟੀਮ ਦੇ ਚਾਰ ਜਾਫੀ ਖੜ੍ਹੇ ਨੇ ਤੇ ਵੇਖਨੇ ਆ ਕਿਹਦੇ ਨਾਲ। ਇੱਧਰ ਹੋ ਗਿਆ ਜੀ ਕਾਸ਼ ਨਾਲ ਮੁਕਾਬਲਾ, ਕਾਸ਼ ਤੇ ਹਰਿਆਣੇ। ਲਓ ਜੀ, ਕਾਸ਼ ਤੇ ਹਰਿਆਣੇ ਵਾਲਾ।
ਕਰਮ ਸਿੰਘ ਦੀ ਯਾਦ ਵਿੱਚ ਵੱਡਾ ਮੇਲਾ, ਸੁਰ ਸਿੰਘ ਦੀ ਧਰਤੀ ਦਾ ਆਕਾਸ਼, ਆਕਾਸ਼, ਆਕਾਸ਼।
ਲਓ ਜੀ, ਪਹਿਲੀ ਰੇਡ ਪੈ ਗਈ ਹਾਫ ਸਮੇਂ ਤੋਂ ਬਾਅਦ ਚ ਸੁਖਵਿੰਦਰ ਦੀ। ਤੇ ਇੱਧਰ ਆ ਗਈ ਆ ਜੀ ਹੁਣ ਸੁਰ ਸਿੰਘ ਦੀ ਟੀਮ। ਤੇ ਵੇਖਦੇ ਆ ਕਿਹਦੇ ਨਾਲ ਮੁਕਾਬਲਾ ਹੁੰਦਾ ਵਾ। ਇੱਕ ਸਾਈਡ ਤੇ ਲੱਗਾ ਜੀ ਅੰਬੇ ਦਾ ਉਸਤਾਦ,
ਲਓ ਜੀ, ਮੁਕਾਬਲਾ ਹੋ ਗਿਆ ਜੈਦੀਪ ਨਾਲ, ਜੈਦੀਪ ਤੇ ਸੁਖਵਿੰਦਰ ਤੇ ਨੰਬਰ ਰੇਡਰ ਦਾ। ਲਓ ਜੀ, ਅੰਬੇ ਦੀ ਰੇਡ ਪੈ ਗਈ ਆ ਸੁਰ ਸਿੰਘ ਵਾਲੇ ਦੀ। 3000 ਦੀ ਲਾਸਟ ਰੇਡ, ਤਿੰਨ ਰੇਡਾਂ ਤੇ ਲੱਗਾ ਸੀ 3000 ਤੇ ਲਾਸਟ ਰੇਡ ਵਾ 3000 ਦੀ। ਲਓ ਜੀ, ਮੁੰਡੇ ਨੇ ਟਰਾਈ ਕੀਤੀ ਜੱਫਾ ਲਾਉਣ ਦੀ ਤੇ 3000 ਦੀ ਰੇਡ ਪੈ। ਇੱਧਰ ਰੇਡ ਪੈ ਗਈ ਹੈ ਜੀ ਚੂੜ ਚੱਕੀਏ ਦੀ ਤੇ ਦੂਜੇ ਪਾਸੇ ਸੁਰ ਸਿੰਘ ਦੀ ਟੀਮ ਦੇ ਚਾਰ ਜਾਫੀ ਆ। ਇੱਕ ਅੰਬੇ ਦਾ ਉਸਤਾਦ, ਅੰਬੇ ਦਾ ਵੀਰ ਲੱਗਾ ਤੇ ਲਓ ਜੀ, ਜਸ਼ਨ ਨਾਲ ਹੋ ਗਿਆ ਮੁਕਾਬਲਾ, ਜਿਹਨੂੰ ਕਹਿੰਦੇ ਆ ਜੀ ਛੋਟਾ ਅੰਬਾ। ਤੇ ਵੇਖਦੇ ਆ ਕੀ ਬਣਦਾ ਜੀ, ਇੱਕ ਪਾਸੇ ਚੂੜ ਚੱਕੀਆ ਤੇ ਇੱਕ ਪਾਸੇ ਅੰਬੇ ਦਾ ਵੀਰ, ਮੁਕਾਬਲਾ ਢੇਰੀਆਂ ਦੇ। ਲਓ ਜੀ, ਨੰਬਰ ਰੇਡਰ ਦਾ। ਹੁਣ ਕਹਿੰਦੇ ਆ ਜੀ ਰੇਡ ਪੈ ਗਈ ਆ ਸਾਬਾ ਕੀੜੀ ਅਫਗਾਨੇ ਦੀ। ਚੋਟੀ ਦਾ ਮੱਲ ਆ ਸਾਬਾ ਕੀੜੀ ਅਫਗਾਨੇ ਵਾਲਾ ਤੇ ਅਗਾੜੀ ਚਾਰ ਖਿਡਾਰੀ ਨੇ ਜਾਫੀ। ਕਰਨ ਬੁੱਲੇਵਾਲ ਲੱਗਾ ਇੱਕ ਸਾਈਡ ਤੇ। ਲਓ ਜੀ, ਡਬਲ ਟੱਚ ਦਾ ਨੰਬਰ ਮਿਲ ਗਿਆ ਜੀ। ਇੱਧਰ ਪੈ ਗਈ ਹੈ ਜੀ ਰੇਡ ਗੱਗੀ ਲੋਪੋਕੇ ਟੀਮ ਦੇ ਖਿਡਾਰੀ ਦੀ ਤੇ ਦੂਜੇ ਪਾਸੇ ਸੁਰ ਸਿੰਘ ਦੇ ਚਾਰ ਜਾਫੀ ਖੜ੍ਹੇ ਨੇ ਤੇ ਕਿਹਦੇ ਨਾਲ ਮੁਕਾਬਲਾ ਹੁੰਦਾ ਵਾ ਵੇਖ।
ਮੈਨੂੰ ਲੱਗਦਾ ਤੁਸੀਂ ਅਜੇ ਇੱਥੇ ਹੀ ਹੋ, ਅਜੇ ਜਾਣਾ ਨਹੀਂ। ਤੁਹਾਡਾ ਵੀ ਧੰਨਵਾਦ, ਵੱਡੇ ਦਰਜੇ। ਪਰ ਇਧਰਲੇ ਪਾਸੇ ਆ ਸੀਤਾ ਬੱਲੇ।
ਇੱਧਰ ਕਬੱਡੀ ਪੈ ਗਈ ਹੈ ਜੀ ਨਿੱਕੇ ਨਦੋੜ ਵਾਲੇ ਦੀ ਤੇ ਦੂਜੇ ਪਾਸੇ ਗੱਗੀ ਲੋਪੋਕੇ ਵਾਲੀ ਟੀਮ ਦੇ ਚਾਰ ਪਲੇਅਰ ਨੇ। ਵੇਖਦੇ ਆ ਕਿਹਦੇ ਨਾਲ ਮੁਕਾਬਲਾ ਹੁੰਦਾ ਜੀ, ਕਰਨ ਬੁੱਲੇਵਾਲ ਦਾ। ਇੱਧਰ ਪੈ ਗਈ ਆ ਜੀ ਰੇਡ ਹੁਣ ਹਰਿਆਣੇ ਵਾਲੇ ਦੀ ਤਾਂ ਸਾਹਮਣੇ ਸੁਰ ਸਿੰਘ ਦੀ ਟੀਮ ਦੇ ਚਾਰ ਜਾਫੀ ਨੇ ਤਾਂ ਕਿਹੜਾ ਕਰਦਾ ਟਰਾਈ। ਇੱਧਰ ਲੱਗ ਗਿਆ ਜੀ ਡਾਕਟਰ। ਲਓ ਜੀ, ਹਰਿਆਣੇ ਵਾਲਾ ਲੈ ਗਿਆ। ਇੱਧਰ ਫੇਰ ਰੇਡ ਪੈ ਗਈ ਹੈ ਜੀ ਨਿੱਕੇ ਨਦੌੜ ਵਾਲੇ ਦੀ ਤੇ ਸਾਹਮਣੇ ਗੱਗੀ ਲੋਪੋਕੇ ਵਾਲੇ ਦੇ ਚਾਰ ਜਾਫੀ ਖੜ੍ਹੇ ਨੇ। ਲਓ ਜੀ, ਡਬਲ ਟੱਚ ਦਾ। ਲਓ ਜੀ, ਕਹਿੰਦੇ ਰੇਡ ਪੈ ਗਈ ਆ ਵੱਡੇ ਮੱਲ ਦੀ, ਰਮਣਾ ਭਿੰਡਰ, ਚੋਟੀ ਦਾ ਮੱਲ ਵਾ। ਤਾਂ ਦੂਜੇ ਪਾਸੇ ਸੁਰ ਸਿੰਘ ਦੀ ਦੇ ਚਾਰ ਪਲੇਅਰ ਜਾਫੀ ਖੜ੍ਹੇ ਨੇ। ਲਓ ਜੀ, ਹੋ ਗਿਆ ਮੁਕਾਬਲਾ ਰਮਨ ਭਿੰਡਰ ਦਾ। ਇਹਨੂੰ ਵੀ ਡੱਕਣਾ ਕਿਤੇ ਸੌਖਾ ਨਹੀਂ ਪਿਆ। ਲਓ ਜੀ, ਪੂਰਾ ਮੁਕਾਬਲਾ ਜ਼ੋਰਾਂ ਤੇ ਚੱਲਣ ਡਿਆ ਜੀ। ਰਮਣਾ ਭਿੰਡਰ, ਰਮਣਾ, ਲਓ ਜੀ, ਨੰਬਰ ਲੈ। ਲਓ ਜੀ, ਕਹਿੰਦੇ ਰੇਡ ਪੈ ਗਈ ਹੈ ਜੀਵਨ ਮਾ, ਇੱਕ ਤੇ ਮਾਨੂਕੇ ਵਾਲਾ ਹੋਇਆ ਵਾ ਤੇ ਇਹ ਆ ਜੀ ਦੂਜਾ ਜੀਵਨ। ਜੀਵਨ ਦੀ ਪੈ ਗਈ ਰੇਡ। ਲਓ ਜੀ, ਟੱਚ ਕਰਕੇ ਨੰਬਰ ਲੈ ਗਿਆ। ਲਓ ਜੀ, ਰੇਡ ਪੈ ਗਈ ਆ ਸੁਖਵੀਰ ਦੀ। ਚੋਟੀ ਦਾ ਮੈਚ ਚੱਲਣ ਡਿਆ ਜੀ। ਦੂਜੇ ਪਾਸੇ ਜੀ ਸੁਰ ਸਿੰਘ ਦੀ ਟੀਮ ਦੇ ਚਾਰ ਜਾਫੀ ਤੇ ਇੱਕ ਪਾਸੇ ਸੁਖਵੀਰ ਦੀ ਰੇਡ।
ਵੇਖਦੇ ਆਂ ਨੰਬਰ ਰੇਡਰ ਨੂੰ ਮਿਲਦਾ ਤੇ ਜਾਫੀ ਨੂੰ। ਲਓ ਜੀ ਸੁਖਵੀਰ। ਇਹ ਕਹਿੰਦੇ ਕੌਣ ਆ ਗਿਆ ਜੀ? ਭੀਮ ਆ ਗਿਆ ਸੁਰਸਿੰਘੀਆ, ਚੋਟੀ ਦਾ ਪਲੇਅਰ ਆ ਭੀਮ। ਤਾਂ ਵੇਖਦੇ ਆਂ ਕਿਹਦੇ ਨਾਲ ਹੁੰਦਾ ਮੁਕਾਬਲਾ। ਲਓ ਜੀ ਕਰਨ ਬੁੱਲੇਵਾਲ, ਕਰੋ ਚੈੱਕ ਮੁੰਡੇ ਦੀ ਫੁਰਤੀ। ਕਹਿੰਦੇ ਇੱਧਰ ਰੇਡ ਪੈ ਗਈ ਆ ਜੀ ਗੱਗੀ ਲੋਪੋਕੇ ਵਾਲੇ ਟੀਮ ਦੀ, ਤੇ ਦੂਜੇ ਪਾਸੇ ਸੁਰ ਸਿੰਘ ਦੇ ਚਾਰ ਜਾਫੀ ਖੜ੍ਹੇ ਨੇ। ਤੇ ਵੇਖਦੇ ਆਂ ਕਿਹਦੇ ਨਾਲ ਹੁੰਦਾ ਵਾ ਮੁਕਾਬਲਾ। ਲਓ ਜੀ ਅੰਬੇ ਦਾ ਵੀਰ। ਲਓ ਜੀ ਕਹਿੰਦੇ ਰੇਡ ਫੇਰ ਪੈ ਗਈ ਆ ਚੋਟੀ ਦੇ ਮੱਲ ਦੀ, ਅੰਬਾ ਸੁਰ ਸਿੰਘ ਵਾਲੇ ਦੀ, ਤੇ ਸਾਹਮਣੇ ਚਾਰ ਜਾਫੀ ਨੇ। ਲਓ ਜੀ ਅੰਬਾ, ਅੰਬੇ ਦੀ ਪੈ ਗਈ ਰੇਡ। ਅੰਬਾ ਮਲਕੂ ਡੱਕੂ ਮੁੰਡਾ ਕਿ ਨਹੀਂ? ਅੰਬਾ ਕਰੋ ਚੈੱਕ। ਇੱਧਰ ਕਹਿੰਦੇ ਆ ਗਿਆ ਫੇਰ ਹਰਿਆਣੇ ਵਾਲਾ, ਤੇ ਦੂਜੇ ਪਾਸੇ ਸੁਰ ਸਿੰਘ ਦੀ ਟੀਮ ਦੇ ਚਾਰ ਜਾਫੀ ਖੜ੍ਹੇ ਨੇ। ਤੇ ਵੇਖਦੇ ਆਂ ਕਿਹਦੇ ਨਾਲ ਹੁੰਦਾ ਮੁਕਾਬਲਾ। ਇੱਧਰ ਹੋ ਗਿਆ ਜੀ ਕਾਸ ਨਾਲ ਮੁਕਾਬਲਾ ਤੇ ਨੰਬਰ ਮਿਲ ਗਿਆ ਜੀ ਜਾਫੀ ਨੂੰ। ਇੱਧਰ ਕਹਿੰਦੇ ਕੌਣ ਆ ਗਿਆ ਜੀ? ਸਾਬਾ ਆ ਗਿਆ ਕੀੜੀ ਫਗਾਨੇ ਵਾਲਾ, ਸੁਰ ਸਿੰਘ ਦੀ ਟੀਮ ਵੱਲੋਂ ਸਾਬਾ ਕੀੜੀ ਫਗਾਨੇ ਵਾਲਾ। ਤੇ ਦੇਖਦੇ ਆਂ ਕਿਹਨੂੰ ਮਿਲਦਾ ਨੰਬਰ। ਲਓ ਜੀ ਡਬਲ ਟੱਚ ਦਾ ਨੰਬਰ ਮਿਲ ਗਿਆ ਰੇਡਰ। ਇੱਧਰ ਰੇਡ ਪੈ ਗਈ ਹੈ ਜੀ ਗੱਗੀ ਲੋਪੋਕੇ ਵਾਲੇ ਟੀਮ ਦੇ ਖਿਡਾਰੀ ਦੀ। ਲਓ ਜੀ ਅੰਬੇ ਦੇ ਵੀਰ ਨਾਲ ਮੁਕਾਬਲਾ ਹੋ ਗਿਆ। ਲਓ ਜੀ ਨੰਬਰ ਲੈਣ ਚ ਕਾਮਯਾਬ। ਲਓ ਜੀ ਇੱਧਰ ਸੁਰ ਸਿੰਘ ਦੀ ਟੀਮ ਦੇ ਖਿਡਾਰੀ ਦੀ ਰੇਡ ਪੈ ਗਈ ਆ ਤੇ ਦੂਜੇ ਪਾਸੇ ਚਾਰ ਜਾਫੀ ਨੇ। ਲਓ ਜੀ ਮੁਕਾਬਲਾ ਹੋ ਗਿਆ, ਨੰਬਰ ਮਿਲ ਗਿਆ ਜੀ ਰੇਡਰ ਨੂੰ। ਇੱਧਰ ਆਂਦੇ ਕੌਣ ਆ ਗਿਆ? ਸੁਖਵੀਰ ਆ ਗਿਆ ਫੇਰ ਚੋਟੀ ਦਾ ਪਲੇਅਰ। ਰੇਡਾਂ ਤੇ ਰੇਡਾਂ ਪਾਉਣ ਡਿਆ ਤੇ ਕਿਹਦੇ ਨਾਲ ਹੁੰਦਾ ਮੁਕਾਬਲਾ। ਇੱਕ ਪਾਸੇ ਅੰਬੇ ਦਾ ਉਸਤਾਦ, ਅੰਬੇ ਦੇ ਵੀਰ ਨਾਲ ਮੁਕਾਬਲਾ ਹੋ ਗਿਆ ਇੱਧਰ। ਕਰੋ ਚੈੱਕ। ਨੰਬਰ ਕਿਹਨੂੰ ਮਿਲੂਗਾ, ਜਾਫੀ ਨੂੰ, ਨੰਬਰ ਰੇਡਰ ਨੂੰ। ਕਹਿੰਦਾ ਰੇਡ ਪੈ ਗਈ ਹੈ ਜੀ ਸੁਰ ਸਿੰਘ ਦੇ ਟੀਮ ਦੇ ਪਲੇਅਰ ਦੀ। ਤੇ ਦੂਜੇ ਪਾਸੇ ਮੁਕਾਬਲਾ ਹੋ ਗਿਆ ਜੀ ਕਰਨ ਬੁੱਲੇਵਾਲ ਨਾਲ। ਕਰੋ ਚੈੱਕ ਮੁੰਡੇ ਦੇ ਸਰੀਰ ਦੀ ਫੁਰਤੀ, ਕਰਨ ਬੁੱਲੇਵਾਲ। ਲਓ ਜੀ ਨੰਬਰ ਰੇਡਰ ਨੂੰ। ਲਓ ਜੀ ਆ ਗਿਆ ਫੇਰ ਹਰਿਆਣੇ ਵਾਲਾ, ਹਰਿਆਣੇ ਕਾ ਛੋਰਾ। ਲਓ ਜੀ ਅੰਬੇ ਦੇ ਉਸਤਾਦ ਨਾਲ ਮੁਕਾਬਲਾ ਹੋ ਗਿਆ ਇੱਧਰ। ਕਰੋ ਚੈੱਕ ਇੱਧਰ, ਹਰਿਆਣੇ ਵਾਲਾ ਤੇ ਪੰਜਾਬ ਵਾਲਾ, ਕਰੋ ਚੈੱਕ ਮੁਕਾਬਲਾ।
ਲਓ ਜੀ ਹਰਿਆਣੇ। ਲਓ ਜੀ, ਕਹਿੰਦੇ ਜੀਵਨ ਘੜਕੇ ਵਾਲਾ ਆ ਗਿਆ ਜੇ ਰੇਡ ਤੇ। ਤੇ ਸਾਹਮਣੇ ਚਾਰ ਜਾਫੀ ਨੇ, ਇੱਕ ਜੀਵਨ ਮਾਨੂਕੇ ਵਾਲਾ ਵਾ ਤੇ ਇਹ ਜੀਵਨ ਘੜੀਕੇ ਵਾਲਾ। ਲਓ ਜੀ, ਨੰਬਰ ਲੈਣ ਚ ਕਾਮਯਾਬ। ਲਓ ਜੀ, ਆਂਹਦੇ ਰੇਡ ਪੈ ਗਈ ਆ ਰਮਨਾ ਭਿੰਡਰ ਦੀ ਤੇ ਸਾਹਮਣੇ ਸੁਰ ਸਿੰਘ ਦੇ ਚਾਰ ਜਾਫੀ ਆ। ਇੱਕ ਸਾਈਡ ਤੇ ਲੱਗਾ ਜੀ ਅੰਬੇ ਦਾ ਉਸਤਾਦ। ਤੇ ਕਰਦੇ ਆ ਕਿਹਦੇ ਨਾਲ ਹੁੰਦਾ ਮੁਕਾਬਲਾ। ਲਓ ਜੀ, ਡਬਲ ਟੱਚ ਦਾ ਨੰਬਰ ਮਿਲ ਗਿਆ। ਆਓ ਜੀ, ਕਹਿੰਦੇ ਰੇਡ ਪੈ ਗਈ ਆ ਜੀ ਹੁਣ ਭੀਮ ਦੀ, ਲਾਸਟ ਰੇਡ ਆ ਮੈਚ ਦੀ ਤੇ ਐਂਡਲੀ ਰੇਡ ਆ। ਵੇਖੋ ਕਿਹਦੇ ਨਾਲ ਮੁਕਾਬਲਾ ਹੁੰਦਾ ਭੀਮ ਦਾ। ਭੀਮ ਸੁਰਸਿੰਘੀਆ, ਕਰੋ ਚੈੱਕ। ਲਓ ਜੀ, ਮੁੰਡੇ ਨੇ ਲਓ ਜੀ ਥੱਪੜ ਮਾਰਿਆ ਤੇ ਭੀਮ ਨੇ ਕਰ ਲਿਆ ਗੁੱਸਾ। ਲਓ ਜੀ, ਮੈਚ ਹੋ ਗਿਆ ਖਤਮ ਤੇ ਅੰਬਾ ਚੱਲਿਆ ਜੇ ਵਾਪਸ।